ਦੇਖੋ, ਇਹ ਗਲੀਆਂ, ਇਹ ਪੁਰਾਣਾ ਸ਼ਹਿਰ ਆ ਸੈਂਟਰ Ludhiana, ਇਹਦੇ ਵਿੱਚ ਸ਼ੁਰੂ ਤੋਂ ਹੀ ਗਲੀਆਂ ਐਡੀਆਂ ਐਡੀਆਂ ਨੇ, ਪਰ ਹੁਣ ਕੋਸ਼ਿਸ਼ ਕਰਾਂਗੇ ਛੋਟੀ ਫਾਇਰ ਬ੍ਰਿਗੇਡ ਦਾ ਕੋਈ ਅੰਦਰ ਜਾਣ ਦਾ, ਫਿਰ ਪਾਣੀ ਦਾ ਸਾਧਨ ਨਹੀਂ ਬਣਦਾ ਉਹਨਾਂ। ਕੋ ਨਾਲ ਪਰਿਵਾਰ ਦੇ ਖੜੇ ਆ, ਮੇਰੇ ਆਪਣੇ ਪਰਿਵਾਰ ਦੇ, ਮੇਰੇ ਹਲਕੇ ਦੇ ਪਰਿਵਾਰ ਆ, ਜੋ ਇਹਨਾਂ ਦੇ ਨਾਲ ਜੋ ਇਹਨਾਂ ਨੂੰ ਜ਼ਰੂਰਤ ਸਮਝਾਂਗੇ ਉਹ ਪੂਰੀ ਕਰਾਂਗੇ।
ਮੇਰੇ ਸਹੁਰਾ ਸਾਹਿਬ ਸੀ, ਉਹਨਾਂ ਦੀ ਤਿੰਨ ਲੜਕੀਆਂ ਹੈਗੀਆਂ ਜੀ। ਸਭ ਨਾਲੋਂ ਵੱਡਾ ਜਵਾਈ ਮੈਂ ਹੀ ਆ।
ਜੀ। ਤੇ ਕਾਫੀ ਪਤਾ ਲੱਗਾ ਵੀ ਕਿਸ ਤਰੀਕੇ ਨਾਲ ਡੈਥ ਹੋਈ, ਮਤਲਬ ਅੱਜ?
ਅੱਗ ਨਾਲ ਹੀ ਕੁਝ ਪਤਾ ਲੱਗਿਆ ਨਹੀਂ ਹੈਗਾ ਤੇ ਕਾਫੀ ਅੱਗ ਲੱਗ ਗਈ ਹੈ ਤੇ 3-4 ਮਹੀਨਿਆਂ ਤੋਂ ਬਿਮਾਰ ਚੱਲਦੇ ਪਏ ਸੀ ਕਾਫੀ।
Ludhiana ਦੇ ਬੇਹੱਦ ਵਿਅਸਤ ਇਲਾਕੇ ਦਾਲ ਬਾਜ਼ਾਰ ਦੇ ਵਿੱਚ ਅੱਜ ਸਵੇਰੇ ਵੱਡਾ ਹਾਦਸਾ ਸਾਹਮਣੇ ਆਇਆ, ਜਿੱਥੇ ਘਰ ਦੇ ਅੰਦਰ ਚੱਲ ਰਹੀ ਛੋਟੀ ਫੈਕਟਰੀ, ਹੋਜ਼ਰੀ ਜਾਂ ਫਿਰ ਕਿਸੇ ਹੋਰ ਤਰ੍ਹਾਂ ਦਾ ਕੋਈ ਕੰਮ ਚੱਲ ਰਿਹਾ ਸੀ ਉੱਥੇ, ਉੱਥੇ ਭਿਆਨਕ ਅੱਗ ਲੱਗ ਗਈ, ਜਿਸ ਦੇ ਵਿੱਚ ਝੁਲਸਣ ਦੇ ਕਾਰਨ ਇੱਕ ਵਿਅਕਤੀ ਦੀ ਦਰਦਨਾਕ ਮੌਤ ਹੋ ਗਈ ਹੈ। ਸਵੇਰੇ 10 ਵਜੇ ਦਮਕਲ ਵਿਭਾਗ ਨੂੰ ਸੂਚਨਾ ਮਿਲਦੀ ਹੈ। ਦਾਲ ਬਾਜ਼ਾਰ ਦੇ ਤੰਗ ਗਲੀ ਦੇ ਸਥਿਤ ਇੱਕ ਘਰ ਦੇ ਵਿੱਚ ਜਿਹੜੀ ਕਿ ਅੱਗ ਲੱਗ ਗਈ। ਰਿਹਾਇਸ਼ੀ ਇਲਾਕਾ ਹੈ, ਭੀੜੀਆਂ ਗਲੀਆਂ ਹੋਣ ਦੇ ਕਾਰਨ ਅੱਗ ਨੇ ਦੇਖਦੇ ਦੇਖਦੇ ਵਿਕਰਾਲ ਰੂਪ ਧਾਰਨ ਕਰ ਲਿਆ। ਉਧਰ ਹੀ ਦੱਸਦੇ ਕਿ ਸੂਚਨਾ ਮਿਲਦੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੌਕੇ ਤੇ ਪੁੱਜੀਆਂ। ਇਲਾਕਾ ਕਾਫੀ ਭੀੜਭਾੜ ਵਾਲਾ ਤੇ ਛੋਟੀਆਂ ਗਲੀਆਂ ਹੋਣ ਦੇ ਕਾਰਨ ਦਮਕਲ ਵਿਭਾਗ ਨੂੰ ਵੀ ਕਾਫੀ ਮੁਸ਼ੱਕਤ ਕਰਨੀ ਪਈ ਹੈ। ਅਧਿਕਾਰੀਆਂ ਦੇ ਅਨੁਸਾਰ ਜਗ੍ਹਾ ਦੀ ਕਮੀ ਦੇ ਕਾਰਨ ਕਰੀਬ 12 ਲੰਬੀ ਪਾਈਪਾਂ ਨੂੰ ਜੋੜ ਕੇ ਅੱਗ ਬੁਝਾਉਣ ਦਾ ਕੰਮ ਸ਼ੁਰੂ ਕੀਤਾ ਗਿਆ। Ludhiana Live ਦੇ ਲਈ ਅਮਿਤ ਥਾਪਰ ਦੀ ਰਿਪੋਰਟ।
ਅਮਨ ਜੀ, ਜਿਨ੍ਹਾਂ ਦੀ ਡੈਥ ਹੋਈ ਆ, ਉਹ ਕੌਣ ਸੀ, ਕੀ ਨਾਮ ਸੀ, ਤੁਹਾਡਾ ਕੀ ਰਿਸ਼ਤਾ ਸੀ?
ਮੇਰੇ ਸਹੁਰਾ ਸਾਹਿਬ ਸੀ ਜੀ। ਉਹਨਾਂ ਦੀ ਤਿੰਨ ਲੜਕੀਆਂ ਹੈਗੀਆਂ ਜੀ। ਤੇ ਸਭ ਨਾਲੋਂ ਵੱਡਾ ਜਵਾਈ ਮੈਂ ਹੀ ਆ।
ਜੀ। ਤੇ ਕਾਫੀ ਪਤਾ ਲੱਗਾ ਵੀ ਕਿਸ ਤਰੀਕੇ ਨਾਲ ਡੈਥ ਹੋਈ, ਮਤਲਬ ਅੱਜ?
ਅੱਗ ਨਾਲ ਹੀ ਕੁਝ ਪਤਾ ਲੱਗਿਆ ਨਹੀਂ ਹੈਗਾ ਤੇ ਕਾਫੀ ਅੱਗ ਲੱਗ ਗਈ ਹੈ ਤੇ 3-4 ਮਹੀਨਿਆਂ ਤੋਂ ਬਿਮਾਰ ਚੱਲਦੇ ਪਏ ਸੀ ਕਾਫੀ। ਜੀ। ਤੇ ਅੱਜ ਸਾਨੂੰ ਸਵੇਰੇ ਫੋਨ ਆਇਆ ਮੁਹੱਲੇ ਚੋਂ ਕਿ ਅੱਗ ਲੱਗੀ ਹੋਈ ਹੈ। ਮੈਂ ਹੈਬੋਵਾਲ ਰਹਿੰਦਾ ਵਾਂ। ਠੀਕ ਹੈ। ਅਸੀਂ ਜਲਦੀ ਆਏ, ਦੇਖਿਆ ਤਾਂ ਪਹਿਲੇ ਹੀ ਮਤਲਬ ਕਾਫੀ ਅੱਗ ਲੱਗ ਚੁੱਕੀ ਸੀ ਤੇ ਅੰਦਰ।
ਸੀਗਾ ਉਸ ਵੇਲੇ ਕੁਝ ਪਤਾ ਲੱਗਾ?
ਸਾਰੇ ਮੁਹੱਲੇ ਵਾਲੇ ਸੀਗੇ, ਖੜੇ ਸੀਗੇ।
ਘਰ 'ਚ ਕੌਣ ਕੌਣ ਸੀਗਾ?
ਘਰ 'ਚ ਕੋਈ ਨਹੀਂ ਸੀਗਾ।
ਤੇ ਉਹਨਾਂ ਦੀ ਵਾਈਫ?
ਸਿਰਫ ਵਾਈਫ, ਉਹਨਾਂ ਦੇ ਸਕੂਲੇ ਪੜ੍ਹਾਉਂਦੇ ਨੇ ਤੇ ਗਿਆਨਗਰ ਸਕੂਲ ਦੇ ਵਿੱਚ। ਤੇ ਉਹ ਜਦੋਂ ਆਏ, ਉਹਨਾਂ ਮੈਨੂੰ ਫੋਨ ਕੀਤਾ, ਇਮੀਡੀਏਟ ਤੇ ਪਹੁੰਚਿਆ, ਦੇਖਿਆ ਕਾਫੀ ਅੱਗ ਲੱਗ ਚੁੱਕੀ ਸੀ।
ਫੈਕਟਰੀ ਵੀ ਸੀ, ਫੈਕਟਰੀ ਕਾਹਦੀ ਸੀ ਜੀ?
ਕੋਈ ਫੈਕਟਰੀ ਵੀ?
ਫੈਕਟਰੀ ਕੋਈ ਨਹੀਂ ਸੀਗੀ ਜੀ।
ਅੱਛਾ, ਘਰ 'ਚ ਹੀ ਮਤਲਬ ਕਰ ਰਹਿੰਦੇ ਸੀਗੇ?
ਹਾਂ, ਘਰ 'ਚ ਹੀ।
ਘਰ 'ਚ ਥੋੜਾ ਬਹੁਤਾ ਕੰਮ ਕਰ ਰਹੇ ਸੀਗੇ?
ਹਾਂਜੀ, ਘਰ 'ਚ ਹੀ।
ਠੀਕ।
ਇੱਕ ਦੋ ਮਸ਼ੀਨਾਂ ਘਰ 'ਚ ਹੀ ਲਾਈਆਂ ਨੇ?
ਨਹੀਂ, ਘਰ ਮਸ਼ੀਨਾਂ ਕੋਈ ਨਹੀਂ ਲਾਈਆਂ।
ਅੱਛਾ ਜੀ।
ਅੱਛਾ, ਫ੍ਰੀ ਰਹਿੰਦੇ ਸੀ।
ਫ੍ਰੀ ਸੀਗੇ, ਕੋਈ ਕੰਮ ਨਹੀਂ ਕਰਦੇ ਸੀ।
ਤੇ ਸਰ, ਅੱਗ ਦਾ ਕਾਰਨ ਪਤਾ ਲੱਗਾ ਕਿਉਂ ਲੱਗੀ ਹੈ?
ਅੱਗ ਦਾ ਹਾਲੇ ਕੋਈ ਕਾਰਨ ਪਤਾ ਲੱਗਿਆ ਨਹੀਂ ਹਾਲੇ।
ਕਿਉਂਕਿ ਕੋਈ ਕਹਿ ਰਿਹਾ ਸ਼ਾਰਟ ਸਰਕਟ ਆਇਆ, ਕੋਈ ਕਹਿ ਰਿਹਾ ਕਿ ਸਿਲੰਡਰ ਬਲਾਸਟ ਹੋਇਆ, ਏਦਾਂ ਦਾ ਕੋਈ ਮਾਮਲਾ ਸੀਗਾ?
ਨਹੀਂ ਨਹੀਂ, ਸਿਲੰਡਰ ਦਾ ਬਲਾਸਟ ਹੋਇਆ ਨਹੀਂ ਹਾਲੇ।
ਅੱਛਾ, ਹਜੇ ਕਾਰਨ ਨਹੀਂ ਪਤਾ ਲੱਗਾ।
ਇਹ ਹਾਲੇ ਕੋਈ ਕਾਰਨ ਪਤਾ ਲੱਗਿਆ ਨਹੀਂ ਹਾਲੇ।
ਤੇ ਉਹਦੇ ਅੰਦਰ ਸਮਾਨ ਤੁਸੀਂ ਦੇਖਿਆ, ਅੰਦਰ ਸਮਾਨ ਸਮੂਨ ਸਾਰਾ ਸੜ ਗਿਆ?
ਸਾਰਾ ਸਵਾਹ ਹੋ ਚੁੱਕਾ ਜੀ।
ਤੇ ਉਹਨਾਂ ਦੀ ਡੈਥ ਘੁੱਟਣ ਨਾਲ ਹੋਈ ਹੈ ਜਾਂ ਸੜਨ ਹੋਈ ਹੈ?
ਇਹ ਹਾਲੇ ਕੁਛ ਨਹੀਂ ਪਤਾ ਲੱਗਿਆ ਹਾਲੇ।
ਠੀਕ ਹੈ,
ਸਿਵਲ ਹਸਪਤਾਲ ਬੋਡੀ ਲੈ ਕੇ ਜਾ ਰਹੇ ਆ, ਫਿਰ ਪਤਾ ਲੱਗੂਗਾ ਜੀ।
ਠੀਕ ਹੈ ਜੀ, ਠੀਕ ਹੈ। ਜਿਹਦੀ ਅੱਗ ਲੱਗਣ ਨਾਲ ਕਹਿੰਦੇ ਮੌਤ ਹੋ ਗਈ ਹੈ, ਕੀ ਮਾਮਲਾ ਕੀ ਹੈ?
तो आज
ਬੜੀ ਦੁੱਖ ਦੀ ਘਟਨਾ ਵਾ ਇਹ।
ਜੀ
ਚਰਨਜੀਤ ਸ਼ਰਮਾ ਜੀ ਸਾਡੇ ਬਜ਼ੁਰਗ ਵਿਚਾਰੇ ਪਹਿਲਾਂ ਵੀ ਢਿੱਲੇ ਸੀਗੇ, ਪਰ ਅੰਦਰ ਉਹਦੇ ਤੋਂ ਕੁਦਰਤੀ ਉਹ ਆਪ ਉੱਪਰ ਜਾ ਚੜੇ।
ਜੀ, ਠੀਕ ਹੈ
ਜਦੋਂ ਇਹ ਅੱਗ ਦੀ ਘਟਨਾ ਹੋਈ ਆ ਤਾਂ ਉਹਨਾਂ ਨੇ ਉੱਪਰ ਜਾਣ ਦੀ ਬਜਾਏ ਜਦੋਂ ਟਾਈਮ ਆ ਗਿਆ, ਘਟ ਗਿਆ ਟਾਈਮ, ਤਾਂ ਉੱਪਰ ਚਲੇ ਗਏ।
ਜੀ,
ਜੇ ਬਾਹਰ ਕਿਤੇ ਆ ਜਾਂਦੇ ਸ਼ਾਇਦ ਕਿਤੇ ਬਚਾਅ ਹੋ ਜਾਂਦਾ, ਪਰ ਬਚਾਅ ਤਾਂ ਹੁੰਦਾ ਜੇ ਵਧੀ ਹੁੰਦੀ। ਪਰ ਮਾੜੀ ਗੱਲ ਹੋਈ ਹੈ, ਇਹ ਬਹੁਤ ਜ਼ਿਆਦਾ ਦੁਖਦਾਈ ਘਟਨਾ ਵਾ, ਇਹ ਬਹੁਤ ਮਾੜਾ ਕੰਮ ਹੋਇਆ।
ਸਰ, ਫਾਇਰ ਬ੍ਰਿਗੇਡ ਦੀ ਗੱਲ ਕਰੀਏ ਤਾਂ 12 ਪਾਈਪਾਂ ਲਗਾ ਕੇ ਅੰਦਰ ਤੱਕ ਜਿਹੜੀ ਪਾਈਪ ਗਈ ਹੈ, ਕੀ ਸਰ?
ਦੇਖੋ, ਇਹ ਗਲੀਆਂ, ਇਹ ਪੁਰਾਣਾ ਸ਼ਹਿਰ ਆ ਸੈਂਟਰ Ludhiana, ਇਹਦੇ ਵਿੱਚ ਸ਼ੁਰੂ ਤੋਂ ਹੀ ਗਲੀਆਂ ਐਡੀਆਂ ਐਡੀਆਂ ਨੇ, ਪਰ ਹੁਣ ਕੋਸ਼ਿਸ਼ ਕਰਾਂਗੇ ਛੋਟੀ ਫਾਇਰ ਬ੍ਰਿਗੇਡ ਦਾ ਕੋਈ ਅੰਦਰ ਜਾਣ ਦਾ ਫਿਰ ਪਾਣੀ ਦਾ ਸਾਧਨ ਨਹੀਂ ਬਣਦਾ ਉਹਨਾਂ, ਕਿਉਂਕਿ ਇਹ ਹੁਣ ਗਲੀਆਂ ਪੁਰਾਣਾ ਸ਼ਹਿਰ ਆ, ਪੁਰਾਣਾ ਬਾਜ਼ਾਰ ਨੇ, ਇਹਦੇ ਵਿੱਚ ਤਾਂ ਗਲੀਆਂ ਸਾਰੀਆਂ ਹੀ ਛੋਟੀਆਂ ਨੇ।
ਜੀ। ਜੀ। ਜੀ।
ਇਹਦਾ ਫਿਰ ਥੋੜੀ ਜਿਹੀ ਖੁੱਲੀ ਹੈ, ਇਦੋਂ ਵੀ ਛੋਟੀ ਛੋਟੀਆਂ ਗਲੀਆਂ ਜਿਵੇਂ ਜਿਵੇਂ ਆਪਾਂ ਅੱਗੇ ਚਲੇ ਜਾਂਦੇ ਆ।
ਸੋ ਪਰਿਵਾਰ ਨਾਲ ਖੜੇ ਹੋ ਤੁਸੀਂ ਆਏ ਹੋ?
ਦੇਖੋ, ਨਾਲ ਪਰਿਵਾਰ ਦੇ ਖੜੇ ਆ, ਮੇਰੇ ਆਪਣੇ ਪਰਿਵਾਰ ਦੇ, ਮੇਰੇ ਹਲਕੇ ਦੇ ਪਰਿਵਾਰ ਆ, ਜੋ ਇਹਨਾਂ ਦੇ ਨਾਲ ਜੋ ਇਹਨਾਂ ਨੂੰ ਜ਼ਰੂਰਤ ਸਮਝਾਂਗੇ ਉਹ ਪੂਰੀ ਕਰਾਂਗੇ।
ਪਰਿਵਾਰ 'ਚ ਪਤਾ ਲੱਗਾ ਕੌਣ ਕੌਣ ਹੈਗਾ ਇਹਨਾਂ ਦੇ? ਕਹਿੰਦੇ ਤਿੰਨ ਬੇਟੀਆਂ ਹੀ ਹੈਗੀਆਂ।
ਇਹਨਾਂ ਦੇ ਤਿੰਨ ਬੇਟੀਆਂ ਹੀ ਨੇ, ਬੇਟਾ ਕੋਈ ਨਹੀਂ ਗਾ, ਇਕੱਲੇ ਹੀ ਸੀਗੇ ਬਜ਼ੁਰਗ, ਪਰ ਉਹ ਬੰਦੇ ਬਹੁਤ ਕਾਬਲ ਸੀਗੇ, ਪਰ ਜਦੋਂ ਟਾਈਮ ਘਟ ਗਿਆ ਉਦੋਂ ਰੱਬ ਦੇ ਅੱਗੇ ਕੋਈ ਜ਼ੋਰ ਨਹੀਂ ਕਿਸੇ ਦਾ।
ਜੀ। ਕੰਮ ਕੀ ਕਰਦੇ ਪਤਾ ਲੱਗਾ ਸਰ?
ਨਹੀਂ, ਹੁਣ ਤਾਂ ਰਿਟਾਇਰਮੈਂਟ ਹੀ ਸੀਗੀ, 68 ਸਾਲ ਦੀ ਉਮਰ ਸੀ।
ਠੀਕ ਹੈ।